ਸ੍ਰੀ ਮੁਕਤਸਰ ਸਾਹਿਬ ਦੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਹੜਤਾਲ ਕੀਤੀ ਗਈ ਹੈ। ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਸ੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਵਿਖੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਸ਼ੈਲਰ ਮਾਲਕ ਦੇ ਵੱਲੋਂ ਸਾਡੇ ਨਾਲ ਕੋਈ ਐਗਰੀਮੈਂਟ ਨਹੀਂ ਕੀਤਾ ਗਿਆ ਹੈ, ਜਿਸ ਕਰਕੇ ਮੰਡੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਫਸਲ ਜਿਵੇਂ ਕਿ ਝੋਨਾ ਆਦਿ ਨਹੀਂ ਲਿਆਂਦਾ ਜਾ ਰਿਹਾ। ਮੰਡੀ ਦੀ ਜੇਕਰ ਗੱਲ ਕਰੀਏ ਤਾਂ ਮੰਡੀ ਸੁੰਨਸਾਨ ਪਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਖਾਲੀ ਮੰਡੀ ਨਜ਼ਰ ਆ ਰਹੀ ਹੈ। ਆੜਤੀਆ ਐਸੋਸੀਏਸ਼ਨ ਦੇ ਪ੍ਰਧਾਨ ਨੇ ਦੱਸਿਆ ਹੈ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਦ ਤੱਕ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ ਇਸੇ ਤਰ੍ਹਾਂ ਹੜਤਾਲ ਜਾਰੀ ਰੱਖਾਂਗੇ।
ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਸਾਡੀ ਪਹਿਲੀ ਮੰਗ ਤਾਂ ਇਹ ਹੈ ਜੀ, 2.5% ਸਾਡੀ ਦਾਮੀ ਸਾਨੂੰ ਪੂਰੀ ਦਿੱਤੀ ਜਾਵੇ ਤੇ 46 ਸਾਨੂੰ ਜੋ ਜੋ ਕਿ ਮਿਲ ਰਿਹਾ, 46 ਰੁਪਏ ਮਿਲ ਰਹੇ ਆ, ਤਕਰੀਬਨ ਉਹ 57 ਕੁ ਰੁਪਏ ਬਣਦੇ ਆ। ਦੂਸਰਾ ਨੰਬਰ ਜੀ, FCI ਤੋਂ ਸਾਨੂੰ ਬਕਾਇਆ ਦਵਾਇਆ ਜਾਏ ਜੋ ਸਾਡੀ ਪਿਛਲੀ ਦਾਮੀ ਹੈ ਜਾਂ ਲੇਬਰ ਵਗੈਰਾ ਰਹਿੰਦੀ। CCI ਤੋਂ ਵੀ ਸਾਡੀ ਦਾਮੀ ਵਗੈਰਾ ਰਹਿੰਦੀ ਹੈ ਜੀ, 2.5% ਸਾਨੂੰ ਦਵਾਈ ਜਾਵੇ। ਤੇ ਝੋਨਾ ਜਿਹੜਾ ਜੀ ਸਾਡਾ ਸਪੇਸ ਉਵੇਂ ਪਿਆ ਜੀ, ਚਾਵਲ ਹਜੇ ਪਿਛਲੇ ਸਾਲਾਂ ਵਾਲਾ ਕੁਝ ਸਪੇਸ ਦਿੱਤੀ ਜਾਵੇ, ਜਿਸ ਕਰਕੇ ਸ਼ੈਲਰਾਂ ਵਾਲੇ ਹਜੇ ਉਹਨਾਂ ਨੇ ਆਪਦੀ ਬੁਕਿੰਗ ਕਰਾਈ ਨਹੀਂ ਗੀ ਆਪਣੀ।
ਹੜਤਾਲ ਦਾ ਮੁੱਖ ਕਾਰਨ ਤਾਂ ਇਹ ਹੈ ਜੀ ਵੀ ਝੋਨੇ ਦਾ ਸੀਜ਼ਨ ਆ ਗਿਆ ਜੀ। 1 ਤਰੀਕ ਤੋਂ ਸਰਕਾਰ ਦਾਅਵੇ ਕਰਦੀ ਹੈ ਵੀ ਸਰਕਾਰੀ ਖਰੀਦ ਚਾਲੂ ਹੋ ਜਾਵੇਗੀ, ਪਰ ਅੱਜ ਦੀ ਪੋਜੀਸ਼ਨ ਇਹ ਆ ਵੀ ਪੂਰੇ Punjab 'ਚ ਕਿਸੇ ਵੀ ਸ਼ੈਲਰ ਵਾਲੇ ਨੇ ਐਗਰੀਮੈਂਟ ਨਹੀਂ ਕੀਤਾ ਏਜੰਸੀਆਂ ਨਾਲ। ਉਹਦੀ ਵਜ੍ਹਾ ਇਹ ਆ ਵੀ ਪਿਛਲੇ ਅਜੇ ਚਾਵਲ ਜਿਹੜਾ ਉਹਨਾਂ ਨੇ ਲਾਉਣਾ ਸੀ, ਉਹ ਚਾਵਲ ਹੀ ਅਜੇ ਉਹਨਾਂ ਕੋਲ ਪਿਆ, ਕਿਉਂਕਿ ਸਪੇਸ ਨਹੀਂ ਦੇ ਰਹੀ। ਸਪੇਸ ਤਾਂ ਨਹੀਂ ਹੈਗੀ ਕਿਉਂਕਿ ਜਿਹੜਾ ਚਾਵਲ ਪਿਆ ਉਹ ਇੱਥੋਂ ਚੱਕਿਆ ਨਹੀਂ ਜਾ ਰਿਹਾ। ਕੇਂਦਰ ਸਰਕਾਰ ਨੂੰ ਇਹ ਪਹਿਲਾਂ ਹੀ ਫਿਕਰ ਕਰਨਾ ਚਾਹੀਦਾ ਸੀ ਵੀ ਉਹ ਇੱਥੇ Punjab ਨੂੰ ਸਪੈਸ਼ਲ ਗੱਡੀਆਂ ਦਿੰਦੇ, ਰੈਕ ਦਿੰਦੇ, ਤਾਂ ਕਿ ਪਿਛਲਾ ਚਾਵਲ ਆ ਜਿਹੜਾ ਉਹ ਚੱਕਿਆ ਜਾਂਦਾ ਅਤੇ ਸ਼ੈਲਰਾਂ ਵਾਲੇ ਜਿਹੜਾ ਚਾਵਲ ਰਹਿੰਦਾ ਲਾਉਣ ਵਾਲਾ ਉਹ ਲਾ ਲੈਂਦੇ। ਇੱਥੇ ਸਪੇਸ ਬਣੀ ਹੁੰਦੀ। ਸ਼ੈਲਰਾਂ ਵਾਲਿਆਂ ਨੂੰ ਵੀ ਖਰਚੇ ਵੱਧ ਪੈਂਦੇ ਆ, ਸਾਰਾ ਕੁਛ ਵੱਧ ਪੈਂਦਾ, ਉਹ ਆਪਦੀ ਜਗ੍ਹਾ ਸਹੀ ਆ, ਕਿਉਂਕਿ ਜਦੋਂ ਜੇ ਸਪੇਸ ਨਾ ਹੋਊਗੀ ਤਾਂ ਫਿਰ ਚਾਵਲ ਲੱਗਣਾ ਨਹੀਂ, ਚਾਵਲ ਲੱਗਣਾ ਨਹੀਂ, ਉਹਨਾਂ ਦੀ ਮਿਲਿੰਗ ਨਹੀਂ ਆਉਣੀ। ਸੋ ਇਸ ਕਰਕੇ ਉਹਨਾਂ ਨੇ ਆਪਦਾ ਸਟੈਂਡ ਲਿਆ ਵੀ ਪਹਿਲਾਂ ਸਪੇਸ ਖਾਲੀ ਕੀਤੀ ਜਾਵੇ, ਫਿਰ ਅਸੀਂ ਐਗਰੀਮੈਂਟ ਕਰਾਂਗੇ।
ਸਾਡੀ ਮੰਗ ਹੈ 25% ਦੀ ਜੀ। ਅਸੀਂ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਨੇ 1.5 ਸਾਲ ਪਹਿਲਾਂ 25% ਦਾ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਜਾਵੇ, ਤਾਂ ਕਿ ਹਰ ਕਾ ਜਿਹੜੀ 25% ਜਿਹੜਾ ਪੂਰਾ ਕੀਤਾ ਜਾਵੇ, ਇਸ ਕਰਕੇ ਜੋ ਮਜ਼ਦੂਰ ਨੂੰ ਜੋ ਪੂਰਾ ਹੱਕ ਮਿਲ ਜਾਵੇ।
ਸਾਡੇ ਨਾਲ ਜਿਵੇਂ ਮਜ਼ਾਕ ਜਿਵੇਂ ਕੀਤਾ ਜਾਂਦਾ ਹੈ, 50 ਪੈਸੇ ਪਾ ਤੇ, 1 ਰੁਪਈਆ ਪਾ ਤਾ, 75 ਪੈਸੇ ਪਾ ਤੇ, ਜੋ ਸਾਡੀ ਲੇਬਰ।